ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਦੇਵਗਿਰ ਵਾਲੀ ਸਾਖੀ ਸਰਵਣ ਕਰਾਉਣ ਜਾ ਰਹੇ ਹਾਂ ਜੀ। ਜਦੋਂ ਗੁਰੂ ਸਾਹਿਬ ਜੀ ਸਾਲਸ ਰਾਏ ਨੂੰ ਤਾਰ ਕੇ ਤੋਂ ਉਸ ਤੋਂ ਬਾਅਦ ਉਹ ਪੰਡਾਂ ਨੂੰ ਤਾਰ ਕੇ ਬੋਧ ਗਯਾ ਵਿਖੇ ਗਏ, ਤਾਂ ਉੱਥੇ ਉਹਨਾਂ ਨੂੰ ਦੇਵਗਿਰ ਦੇ ਨਾਮ ਦਾ ਇੱਕ ਮਹੰਤ ਮਿਲਿਆ, ਜਿਸ ਨੂੰ ਉਹਨਾਂ ਨੇ ਸਿੱਧੇ ਰਸਤੇ ਪਾਇਆ। ਸੋ ਦੇਵਗਿਰ ਨਾਲ ਗੁਰੂ ਜੀ ਦੀ ਕੀ ਵਾਰਤਾਲਾਪ ਹੋਈ, ਉਸ ਬਾਰੇ ਇਸ ਵੀਡੀਓ ਵਿੱਚ ਸਰਵਣ ਕਰਾਉਣ ਜਾ ਰਹੇ ਹਾਂ। ਗਯਾ ਦੇ ਪਾਂਡਿਆਂ ਨੂੰ ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਦੇ ਕੇ ਅਤੇ ਸੱਚ ਦਾ ਰਸਤਾ ਦਿਖਾ ਕੇ ਗੁਰੂ ਸਾਹਿਬ ਜੀ ਉੱਥੋਂ ਤੁਰ ਪੈਂਦੇ ਨੇ। ਗਯਾ ਤੋਂ ਤੁਰ ਕੇ ਆਪ ਜੀ ਬੋਧ ਗਯਾ ਜਾਂਦੇ ਨੇ ਤੇ ਇੱਥੇ ਆ ਕੇ ਆਪ ਨੇ ਬਾਹਰ ਹੀ ਡੇਰੇ ਲਾ ਦਿੱਤੇ। ਮਰਦਾਨਾ ਵੀ ਆਪ ਜੀ ਦੇ ਨਾਲ ਹੀ ਸੀ। ਸੋ ਆਪ ਜੀ ਨੇ ਮਰਦਾਨੇ ਨੂੰ ਕਿਹਾ ਕਿ ਕੀਰਤਨ ਕਰਨਾ ਆਰੰਭ ਕਰੋ। ਫਿਰ ਮਰਦਾਨੇ ਨੇ ਕੀਰਤਨ ਕਰਨਾ ਆਰੰਭ ਕੀਤਾ ਤੇ ਆਪ ਜੀ ਨੇ ਨਿਜਾਨੰਦ ਵਿੱਚ ਮਗਨ ਹੋ ਜਾਣਾ। ਜਦ ਵੀ ਮਰਦਾਨਾ ਕੀਰਤਨ ਕਰਦਾ ਤਾਂ ਗੁਰੂ ਸਾਹਿਬ ਜੀ ਸੱਚ ਦੀ ਧੁਨੀ ਦੇ ਨਾਲ ਨਿਜਾਨੰਦ ਵਿੱਚ ਮਗਨ ਹੋ ਜਾਂਦੇ। ਕੀਰਤਨ ਦੀ ਧੁਨ ਇੰਨੀ ਮਿਠਾਸ ਵਾਲੀ ਹੁੰਦੀ ਸੀ ਕਿ ਜਿਹੜਾ ਵੀ ਇਸ ਕੀਰਤਨ ਨੂੰ ਸੁਣਦਾ, ਉਸ ਦੇ ਦਿਲ ਨੂੰ ਇੱਕ ਅਲੱਗ ਜਿਹੀ ਖਿੱਚ ਪੈ ਜਾਂਦੀ। ਇਸੇ ਤਰ੍ਹਾਂ ਇਸ ਕੀਰਤਨ ਨੇ ਬੁੱਧ ਗਯਾ ਦੇ ਮਹੰਤ ਨੂੰ ਖਿੱਚ ਪਾਈ ਤੇ ਉਹ ਗੁਰੂ ਸਾਹਿਬ ਨੂੰ ਮਿਲਣੇ ਆਇਆ। ਉਸ ਦਾ ਨਾਮ ਦੇਵਗਿਰ ਲਿਖਿਆ ਮਿਲਦਾ ਹੈ। ਇਹ ਆਦਮੀ ਸੀ ਤਾਂ ਬੁੱਧ ਮੰਦਰ ਦਾ ਮਹੰਤ, ਪਰ ਸੀ ਲਗਭਗ ਸੰਨਿਆਸੀ। ਬੁੱਧ ਗਯਾ ਦਾ ਟਿਕਾਣਾ ਸ਼੍ਰੀ ਬੁੱਧ ਜੀ ਦੀ ਯਾਦਗਾਰ ਹੈ ਤੇ ਹਿੰਦੂਆਂ ਨੇ ਜਦ ਬੋਧ ਮਤ ਦੀ ਹਿੰਦੁਸਤਾਨ ਵਿੱਚੋਂ ਸਮਾਪਤੀ ਕਰ ਦਿੱਤੀ ਸੀ ਤਾਂ ਇਹ ਬੋਧੀ ਸਥਾਨ ਹਿੰਦੂਆਂ ਨੇ ਸਾਂਭ ਲਿਆ ਸੀ। ਇੱਥੇ ਬੁੱਧ ਜੀ ਨੇ ਤਪ ਤਪਿਆ ਤੇ ਉਹਨਾਂ ਨੂੰ ਆਪਣਾ ਗਿਆਨ ਹੋਇਆ ਸੀ, ਕਿਉਂਕਿ ਹਿੰਦੂ ਮਤ ਜਿਹੜੇ ਨੇ ਉਹ ਬੁੱਧ ਮਤ ਦੇ ਵਿਰੋਧੀ ਵੀ ਰਹੇ ਨੇ, ਪਰ ਫਿਰ ਵੀ ਉਹ ਬੁੱਧ ਜੀ ਨੂੰ ਆਪਣਾ ਅਵਤਾਰ ਮੰਨਦੇ ਸਨ। ਇਸੇ ਕਰਕੇ ਇਹ ਅਸਥਾਨ ਵੀ ਉਹਨਾਂ ਨੇ ਆਪਣੇ ਅਧਿਕਾਰ ਵਿੱਚ ਕਰ ਲਿਆ ਸੀ। ਇਹ ਮਹੰਤ ਦੇਵਗਿਰ ਬਹੁਤ ਸਾਰੇ ਆਪਣੇ ਛੋਟੇ ਮੰਦਰਾਂ ਦੇ ਮਹੰਤਾਂ ਦਾ ਵੱਡਾ ਮਹੰਤ ਤੇ ਮੰਨਿਆ ਪਰਮੰਨਿਆ ਵੱਡਾ ਆਦਮੀ ਗਿਣਿਆ ਜਾਂਦਾ ਸੀ, ਪਰ ਇਹ ਸੀ ਸੱਚ ਦਾ ਖੋਜੀ ਤੇ ਬੜਾ ਹੀ ਵਿਦਵਾਨ। ਵਿੱਦਿਆ ਨੇ ਇਸ ਦੇ ਮਨ ਨੂੰ ਜਾਣਨਹਾਰਾ ਤਾਂ ਬਣਾ ਹੀ ਦਿੱਤਾ ਸੀ, ਪਰ ਉਹ ਵੈਰਾਗੀ ਵੀ ਬਣ ਗਿਆ ਸੀ। ਵੈਰਾਗ ਆਖਦੇ ਨੇ ਦੁਨੀਆ ਨਾਲ, ਕਿਸੇ ਵੀ ਨਾਲ ਪਿਆਰ ਨਾਲ ਨਾ ਰਹਿਣਾ ਤੇ ਕਿਸੇ ਸ਼ੈ ਦੀ ਲੋੜ ਨਾ ਰੱਖਣੀ। ਪਰ ਉਹ ਰਾਗ ਵਿੱਚ ਵੈਰਾਗ ਨੂੰ ਪਲਟਦਾ ਪਲਟਦਾ ਇੰਜ ਹੋ ਗਿਆ ਸੀ ਜਿਵੇਂ ਬਿਰਛ ਦੀ ਡਾਲੀ ਪੱਕੀ ਹੁੰਦੀ ਹੁੰਦੀ ਸੁੱਕ ਜਾਏ ਤੇ ਅਝੁੱਕ ਹੋ ਜਾਂਦੀ ਹੈ, ਪਰ ਉਸ ਦੀ ਇਸ ਪਕਿਆਈ ਤੇ ਕਰੜਾਈ ਵਿੱਚ ਉਸ ਵਿੱਚ ਲਚਕ ਨਹੀਂ ਸੀ ਰਹਿੰਦੀ। ਜਿਉਂਦੀ ਟਹਿਣੀ ਵਿੱਚ ਪਕਿਆਈ ਤੇ ਲਚਕ ਦੋਵੇਂ ਹੁੰਦੀਆਂ ਨੇ। ਇਸੇ ਪ੍ਰਕਾਰ ਦੀ ਗੱਲਬਾਤ ਜਦ ਸ੍ਰੀ Guru nanak dev ji ਨੇ ਦੇਵਗਿਰ ਨੂੰ ਸਮਝਾਈ ਤਾਂ ਉਸ ਦੀ ਸੋਝੀ ਵਿੱਚ ਜੀਵਨ ਰੂਮਕਾ ਫਿਰਿਆ, ਅਰਥਾਤ ਉਸ ਦਾ ਮਨ ਇੱਕ ਸੁੱਖ ਤੇ ਖੁਸ਼ੀ ਵਿੱਚ ਆ ਗਿਆ। ਸਤਿਗੁਰੂ ਜੀ ਨੇ ਉਸ ਨੂੰ ਦੱਸਿਆ ਕਿ ਰਾਗ ਪਿਆਰ ਹੈ।
ਮਾੜੇ ਕਰਮਾਂ ਦਾ ਪਿਆਰ ਮਾੜਾ ਹੈ, ਸੋ ਪਿਆਰ ਕਰੀਦਾ ਹੈ ਵਾਹਿਗੁਰੂ ਨੂੰ, ਜਿਸ ਨੇ ਸਦਾ ਰਹਿਣਾ ਹੈ, ਤੇ ਪਿਆਰ ਕਰੀਦਾ ਹੈ ਚੰਗੇ ਕੰਮਾਂ ਨੂੰ, ਜਿਨ੍ਹਾਂ ਨਾਲ ਮਨੁੱਖ ਆਪ ਵੀ ਭਲਾ ਹੋ ਜਾਂਦਾ ਹੈ। ਫਿਰ ਉਹ ਵਾਹਿਗੁਰੂ ਆਨੰਦ ਸਰੂਪ ਹੈ, ਅਰਥਾਤ ਉਹ ਸਦਾ ਖੁਸ਼ ਰਹਿੰਦਾ ਹੈ। ਉਸ ਨਾਲ ਕੀਤਾ ਪਿਆਰ ਸਾਨੂੰ ਆਨੰਦ ਜਾਂ ਖੁਸ਼ੀ ਵਿੱਚ ਰੱਖੇਗਾ। ਤੁਸੀਂ ਸੰਸਾਰ ਤੇ ਇਸ ਦੀ ਰਚਨਾ ਨੂੰ ਮਾੜਿਆਂ ਸਮਝਦੇ ਹੋ, ਇਸ ਨੂੰ ਵੈਰਾਗ ਆਖਦੇ ਹੋ। ਉਹ ਵੈਰਾਗ ਸਹਿਜ ਸੁਭਾਅ ਪ੍ਰਾਪਤ ਹੋ ਜਾਂਦਾ ਹੈ। ਜਦੋਂ ਕਿ ਪਰਮੇਸ਼ਰ ਨੂੰ ਪਿਆਰ ਕਰੀਏ ਤਾਂ ਆਪੇ ਉੱਚੇ ਹੋ ਜਾਈਦਾ ਹੈ। ਜਿਵੇਂ ਤੁਸਾਂ ਵੈਰਾਗ ਨੂੰ ਧਾਰਿਆ ਹੈ, ਅਰਥਾਤ ਆਪਣੇ ਮਨ ਨੂੰ ਹੀ ਮਾਰ ਘੱਤਿਆ ਹੈ। ਹੁਣ ਕਿਸੇ ਪਾਸੇ ਦਾ ਰਾਗ ਤੁਹਾਡੇ ਪੱਕ ਗਏ ਮਨ ਨੂੰ ਨਿਵਾ ਨਹੀਂ ਸਕਦਾ। ਉਹ ਸੁੱਕੀ ਟਹਿਣੀ ਵਾਂਗੂੰ ਪੱਕਾ ਹੋ ਗਿਆ ਹੈ ਤੇ ਸੁੱਕੀ ਲੱਕੜ ਵਾਂਗ ਸੁੱਕਾ ਹੋ ਗਿਆ ਹੈ। ਅਰਥਾਤ ਤੁਹਾਡੇ ਮਨ ਵਿੱਚ ਲਚਕ ਤੇ ਪਕਿਆਈ ਨਹੀਂ, ਪਰ ਜਿੰਦ-ਹੀਣਤਾ ਵਾਲੀ ਉਦਾਸੀ ਦਾ ਅਕੜੇਵਾਂ ਜਿਹਾ ਹੈ। ਤੁਸੀਂ ਜਿਉਂਦੇ ਬਿਰਛ ਨਾਲ ਲੱਗੀ ਟਾਹਣੀ ਵਾਂਗੂੰ ਪੱਕੇ ਤੇ ਲਚਕਦਾਰ ਤੇ ਜਿਉਂਦੇ ਮਨਾਂ ਵਾਲੇ ਨਹੀਂ ਰਹੇ। ਦੇਵ ਗਿਰ ਲਈ ਇਹ ਸਬਕ ਬੜਾ ਹੀ ਨਵਾਂ ਸੀ, ਨਵੀਂ ਸੰਥਿਆ ਸੀ। ਉਹ ਸਾਰੇ ਅੰਦਰਲੇ ਪਿਆਰਾਂ ਨੂੰ ਮਾਰ ਕੇ ਗਿਆਨਵਾਨ ਹੋਣ ਨੂੰ ਸੰਨਿਆਸ ਤੇ ਸਾਰੇ ਮਨ ਨੂੰ ਕੋਹ ਕੇ ਵੱਖਰੇ ਹੋਣ ਨੂੰ ਜੋਗ ਜਾਣਦਾ ਸੀ। ਸਤਿਗੁਰੂ ਨੂੰ ਪੁੱਛਣ ਲੱਗਾ ਕਿ ਫਿਰ ਕੀ ਕਰੀਏ ਜੀਓ? ਇੰਦਰੇ ਨਹੀਂ ਮਾਰਨੇ, ਮਨ ਨੂੰ ਨਹੀਂ ਮਾਰਨਾ ਤਾਂ ਕੀ ਕਰਨਾ ਹੈ? ਤਾਂ ਸੋਹਣੇ ਸਤਿਗੁਰੂ ਜੀ ਸਮਝਾਉਣ ਲੱਗੇ, ਕਹਿਣ ਲੱਗੇ, ਭਾਈ, ਇੰਦਰੀਆਂ ਨੂੰ ਵਿਕਾਰਾਂ ਤੋਂ ਰੋਕਣਾ ਹੈ ਤੇ ਮਨ ਨੂੰ ਨੀਵਿਆਂ ਖਿਆਲਾਂ ਵਿੱਚ ਨਹੀਂ ਜਾਣ ਦੇਣਾ। ਸਭ ਔਗਣ ਤਿਆਗਣੇ ਨੇ ਤੇ ਸ਼ੁਭ ਗੁਣ ਧਾਰਨ ਕਰਨੇ ਨੇ। ਮਨ ਦੇ ਪਿਆਰ ਨੂੰ ਨਹੀਂ ਮਾਰਨਾ, ਪਿਆਰ ਨੂੰ ਪਰਮੇਸ਼ਰ ਨਾਲ ਲਾਉਣਾ ਹੈ। ਹਾਂ, ਵਾਹਿਗੁਰੂ ਜੀ ਦੇ ਨਾਲ ਪ੍ਰੇਮ ਕਰਨਾ ਹੈ। ਪ੍ਰੇਮ ਕਰਨਾ ਹੈ ਉਸ ਦਾ ਨਾਮ ਜਪ ਕੇ, ਨਾਮ ਸਿਮਰ ਕੇ, ਉਸ ਦੇ ਗੁਣ ਗਾਓ ਕੇ ਤੇ ਅਰਦਾਸ ਕਰਕੇ, ਉਸ ਦਾ ਸ਼ੁਕਰ ਕਰਕੇ। ਇਸ ਤਰ੍ਹਾਂ ਮਨ ਨਿਰਮਲ ਤੇ ਸਾਫ਼ ਹੋ ਜਾਏਗਾ, ਬੁੱਧ ਵੀ ਆ ਜਾਏਗੀ ਤੇ ਅਕਲ ਵੀ ਨਿਰਮਲ ਹੋ ਜਾਏਗੀ। ਐਸੇ ਨਿਰਮਲ ਤੇ ਪ੍ਰਬੁੱਧ ਹੋਏ ਮਨ ਦੇ ਵੱਸ ਵਿੱਚ ਇੰਦਰੀਆਂ ਨੂੰ ਤੋਰਨਾ ਹੈ। ਸਾਡੇ ਅੰਦਰ ਜੋ ਪਿਆਰ ਹੈ ਉਸ ਨੂੰ ਮਾਰਨਾ ਨਹੀਂ, ਉਸ ਨਾਲ ਮਨ ਦੇ ਰੁੱਖ ਨੂੰ ਉੱਪਰਲੇ ਪਾਸੇ, ਭਾਵ ਕਿ ਰੱਬ ਵੱਲ ਲੱਗੇ ਰਹਿਣ ਵਾਲਾ ਬਣਾਉਣਾ ਹੈ। ਅਸਾਂ ਜਦ ਨਿਸ਼ਚੈ ਕਰ ਲਿਆ ਕਿ ਜਗਤ ਦਾ ਮੂਲ ਮਾਲਕ ਪਾਲਕ ਇਹ ਅਕਾਲ ਪੁਰਖ ਹੈ, ਤਾਂ ਹੁਣ ਸਾਡਾ ਆਸਰਾ ਇੱਕੋ ਅਕਾਲ ਪੁਰਖ ਹੈ। ਜਦੋਂ ਮਨ ਬੁੱਧੀ ਵਾਹਿਗੁਰੂ ਵਿੱਚ ਪਿਆਰ ਪਾ ਕੇ, ਆਖੋ ਕਿ ਰਾਗ ਕਰਕੇ, ਜਾਂ ਕਹਿ ਲਓ ਕਿ ਉਸ ਨੂੰ ਆਪਣਾ ਆਸਰਾ ਬਣਾ ਕੇ ਉਸ ਨਾਲ ਲਗਾਤਾਰੀ ਲਗਾਓ ਪਾ ਲਵਾਂਗੇ, ਤਾਂ ਸਾਡੇ ਮਨ ਵਿੱਚ ਵਾਹਿਗੁਰੂ ਵਸੇਗਾ ਤੇ ਵਾਹਿਗੁਰੂ ਵਿੱਚ ਅਸੀਂ ਵਸਾਂਗੇ। ਫਿਰ ਸਾਡਾ ਆਪਾ ਜੀਵਤ ਆਪਾ ਹੋਵੇਗਾ ਅਤੇ ਜੀਵਨ ਮੁਕਤੀ ਦਾ ਸੁੱਖ ਪਾਵੇਗਾ। ਇਸ ਤਰ੍ਹਾਂ ਸਾਰਾ ਆਪਾ ਆਪਣੇ ਸਾਰੇ ਤਾਣ ਨਾਲ ਜਦ ਲੱਗਾ ਸਦਾ ਰਹੇਗਾ, ਇੱਕ ਵਿੱਚ ਤਾਂ ਇੱਕ ਵਿੱਚ ਸਮਾਇਆ, ਸਫਲ ਤੇ ਸੁਰਜੀਤ ਗਿਆਨ ਵਾਲਾ ਰਹੇਗਾ। ਇਹ ਆਪਾ, ਇਹ ਆਤਮਾ ਸ਼ੁੱਧ ਆਤਮਾ ਹੈ।
ਤੇ ਇਹ ਕਾਰ ਸਿਰੇ ਚੜ੍ਹਦੀ ਹੈ ਨਾਮ ਸਿਮਰਨ ਨਾਲ, ਜਾਂ ਐਂ ਕਹਿ ਲਿਓ ਕਿ ਰੱਬ ਜੀ ਨੂੰ ਯਾਦ ਰੱਖਣ ਤੇ ਪਿਆਰ ਨਾਲ ਯਾਦ ਰੱਖਣ ਨਾਲ। ਫਿਰ ਇਹ ਸਾਰਾ ਕੁਝ ਸਹਿਜ ਨਾਲ ਕਰਨਾ ਹੈ, ਹਠ ਤਪ ਨਹੀਂ ਕਰਨੇ, ਪਰ ਮਨ ਤੇ ਕੁੰਡਾ ਰੱਖਣਾ ਹੈ, ਅੰਦਰ ਟੇਕ ਸਾਈਂ ਦੀ ਧਾਰ ਕੇ ਤੇ ਉਸਦੇ ਸਿਮਰਨ ਦੇ ਆਸਰੇ। ਇਹ ਕਹਿ ਕੇ ਸ੍ਰੀ ਗੁਰੂ ਬਾਬਾ ਜੀ ਦੇ ਨੈਣ ਬੰਦ ਹੋ ਗਏ ਤੇ ਆਪ ਦੇ ਜੁੜਦੇ ਜਾਂਦੇ ਨੈਣਾਂ ਦੇ ਨਾਲ ਹਰਣੀ ਹੋਵਾਂ ਪਦ ਨਿਕਲਿਆ। ਮਰਦਾਨੇ ਨੇ ਸੈਨਤ ਸਮਝ ਲਈ ਤੇ ਗਉੜੀ ਬੈਰਾਗਣ ਨਾਮੇ ਰਾਗ ਵਿੱਚ ਰਬਾਬ ਦੀਆਂ ਮਿੱਠੀਆਂ ਸੁਰਾਂ ਨਾਲ ਗਾਵਿਆ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਉ। ਗੁਰ ਪ੍ਰਸਾਦੀ ਮੇਰਾ ਸਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਇ ਮੇਰਾ ਸਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸਹੁ ਵਸੈ, ਹਉ ਮਿਲੋਗੀ ਬਾਹ ਪਸਾਰ। ਨਾਗਨ ਹੋਵਾਂ ਧਰ ਬਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਦੇਵਗਿਰ ਨੂੰ ਸੋਝੀ ਆ ਗਈ। ਹੁਣ ਉਸ ਦੀ ਬਿਰਤੀ ਵਿੱਚ ਅਰਥਾਤ ਉਸ ਦੇ ਮਨ ਵਿੱਚ ਵਾਹਿਗੁਰੂ ਦੇ ਨਾਮ ਦਾ ਟਿਕਾਉ ਹੋ ਗਿਆ। ਅੱਠੇ ਪਹਿਰ ਅੰਦਰ ਇੱਕ ਰੌਂ ਤੁਰ ਪਿਆ। ਵਾਹਿਗੁਰੂ ਜੀ ਵੱਲ ਦਿਲ ਨੂੰ ਲਾਈ ਰੱਖੇ। ਅੱਗੇ ਤਾਂ ਆਪਣੇ ਖਿਆਲ ਵਿੱਚ ਗਿਆਨਵਾਨ ਸੀ, ਪਰ ਗਿਆਨਵਾਨ ਹੋ ਕੇ ਵੀ ਮਨ ਰੱਬ ਜੀ ਤੋਂ ਵੱਖਰਾ ਰਹਿੰਦਾ ਸੀ। ਕਥਾ, ਵਾਰਤਾ, ਚਰਚਾ, ਵਿਚਾਰ, ਸੰਥਾ ਵੇਲੇ ਰੱਬ ਜੀ ਜਾਂ ਬ੍ਰਹਮ ਦੇ ਅੱਖਰ ਮੂੰਹੋਂ ਨਿਕਲਦੇ ਸਨ, ਪਰ ਹੁਣ ਸਾਈਂ ਦੀ ਹੋਂਦ ਇੱਕ ਰਸਮਈ ਯਾਦ ਲਗਾਤਾਰੀ ਰੌਂ ਹੋ ਕੇ ਅੰਦਰ ਵਸ ਗਈ। ਮਨ ਜੋ ਖਿੰਡਦਾ ਤੇ ਨਿਤਾਣਾ ਹੁੰਦਾ ਸੀ, ਰੱਬ ਜੀ ਨੂੰ ਚੇਤ ਕੇ ਸੁੱਖ ਵਿੱਚ ਆ ਗਿਆ। ਦੇਵਗਿਰ ਨੇ ਬਹੁਤ ਦਿਨ ਸਤਿਗੁਰੂ ਜੀ ਨੂੰ ਪਿਆਰ ਨਾਲ ਪਾਸ ਰੱਖਿਆ। ਉਹਨਾਂ ਦੇ ਸਤਸੰਗ ਪ੍ਰੇਮ ਦਾ ਰਸ ਮਾਣਿਆ ਤੇ ਕੀਰਤਨ ਦਾ ਸੁਆਦ ਲੈਂਦਾ ਰਿਹਾ। ਗੁਰੂ ਸਾਹਿਬ ਇੱਥੋਂ ਚਲੇ ਗਏ, ਪਰ ਦੇਵਗਿਰ ਗੁਰਸਿੱਖੀ ਵਿੱਚ ਪੱਕਾ ਹੋ ਗਿਆ ਤੇ ਗੁਰੂ ਜੀ ਦੀ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ। ਇਸ ਦੇ ਮਗਰੋਂ ਜੋ ਸੱਜਣ ਪੁਰਖ ਤੀਜੀ ਥਾਵੇਂ ਗੱਦੀ ਤੇ ਬੈਠਾ, ਉਸ ਦਾ ਨਾਮ ਭਗਵਾਨ ਗਿਰ ਸੀ। ਤਦੋਂ ਸੱਤਵੇਂ ਸ੍ਰੀ ਗੁਰੂ ਹਰਿ ਰਾਏ ਜੀ ਗੱਦੀ ਤੇ ਸਨ ਤੇ ਭਗਵਾਨ ਗਿਰ ਆਪ ਜੀ ਦੇ ਦਰਸ਼ਨਾਂ ਨੂੰ ਆਇਆ ਤੇ ਸਤਸੰਗ ਕਰਕੇ ਨਾਮਦਾਨ ਲੈ ਕੇ ਸੁਖੀ ਹੋਇਆ। ਇਸ ਸੰਤ ਨੇ ਆਪਣਾ ਭੇਖ ਵੀ ਉਦਾਸੀ ਕਰ ਲਿਆ ਤੇ ਗੁਰਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਸੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਦੇਵਗਿਰ ਨੂੰ ਤੇ ਉਸ ਦੀ ਅਗਲੀ ਪੀੜ੍ਹੀ ਨੂੰ ਵੀ ਚੰਗੇ ਰਸਤੇ ਪਾਇਆ ਤੇ ਨਾਮ ਦੇ ਲੜ ਲਾਇਆ। ਇਸ ਤੋਂ ਅਗਲੀ ਸਾਖੀ ਕੱਲ੍ਹ ਵਾਲੀ ਵੀਡੀਓ ਵਿੱਚ ਸਰਵਣ ਕਰਾਵਾਂਗੇ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।